ਗੰਗੂ ਅਤੇ ਭਾਗੂ ਨਾਮ ਕਰਕੇ ਦੋਵੇਂ ਲਾਹੌਰ ਦੇ ਖੱਤਰੀ ਹੋਏ ਸਨ। ਜਦ ਸ਼ਰਾਧ ਪੱਖ ਨੇੜੇ ਆਇਆ ਤਦ ਇਹਨਾਂ ਨੂੰ ਬ੍ਰਾਹਮਣਾਂ ਨੇ ਕਿਹਾ ਕਿ ਭਾਵੇਂ ਚੋਰੀ ਕਰਕੇ ਲਿਆਓ, ਭਾਵੇਂ ਯਾਰੀ ਕਰਕੇ ਲਿਆਓ, ਪਿੱਤਰਾਂ ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਉਸ ਵੇਲੇ ਇਹਨਾਂ ਨੇ ਚੋਰੀ ਦਾ ਧਨ ਪਦਾਰਥ ਲਿਆ ਕੇ ਸ਼ਰਾਧ ਕਰਨਾ ਸ਼ੁਰੂ ਕਰ ਦਿੱਤਾ। ਇਤਨੇ ਨੂੰ ਸਤਿਗੁਰੂ ਨਾਨਕ ਦੇਵ ਜੀ ਚਲਦੇ ਰਟਨ ਕਰਦੇ ਹੋਏ ਲਾਹੌਰ ਸ਼ਹਿਰ ਆ ਪਹੁੰਚੇ। ਜਦ ਇਹਨਾਂ ਨੇ ਸੁਣਿਆ, ਉਸ ਸਮੇਂ ਦੋਵੇਂ ਚੱਲ ਕੇ ਸਤਿਗੁਰਾਂ ਪਾਸ ਆਏ ਤੇ ਬੇਨਤੀ ਕਰਕੇ ਆਪਣੇ ਘਰ ਵਿੱਚ ਲੈ ਗਏ। ਜਦ ਸ਼ਰਾਧ ਕਰ ਚੁੱਕੇ ਤਾਂ ਸਤਿਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਇਤਨਾ ਇਕੱਠ ਤੁਸੀਂ ਕਿਸ ਵਾਸਤੇ ਕੀਤਾ ਹੈ? ਗੰਗੂ ਭਾਗੂ ਨੇ ਕਿਹਾ, ਅਸਾਂ ਨੇ ਆਪਣੇ ਪਿਤਾ ਦੇ ਨਿਮਿਤ ਸ਼ਰਾਧ ਕੀਤਾ ਹੈ, ਇਸ ਵਾਸਤੇ ਇਹ ਲੋਕ ਇਕੱਠੇ ਹੋਏ ਹਨ। ਸਤਿਗੁਰਾਂ ਕਿਹਾ ਕਿ ਜਿਸ ਵਾਸਤੇ ਤੁਸੀਂ ਸ਼ਰਾਧ ਕੀਤਾ ਹੈ, ਤੁਹਾਡੇ ਪਿਤਾ ਨੂੰ ਤਾਂ ਪਹੁੰਚਿਆ ਹੀ ਨਹੀਂ, ਕਿਉਂਕਿ ਤੁਸਾਂ ਨੇ ਚੋਰੀ ਕਰਕੇ ਧਨ ਲਿਆਂਦਾ ਸੀ। ਚੋਰੀ ਦਾ ਮਾਲ ਕਦੇ ਨਹੀਂ ਮਿਲਦਾ, ਸਗੋਂ ਜਿਸ ਦੇ ਘਰੋਂ ਚੋਰੀ ਕਰਕੇ ਲਿਆਂਦਾ ਸੀ, ਉਸ ਦੇ ਪਿੱਤਰਾਂ ਨੂੰ ਜਾ ਮਿਲਿਆ ਹੈ। ਤੁਹਾਡਾ ਕੀਤਾ ਨਿਸਫਲ ਹੈ, ਸਗੋਂ ਉਲਟਾ ਦੁਖਦਾਈ ਹੈ, ਕਿਉਂਕਿ ਤੁਹਾਡੇ ਪਿੱਤਰਾਂ ਨੂੰ ਉਹ ਪਿੱਤਰ ਝੂਠਾ ਪਏ ਕਰਦੇ ਹਨ। ਪਿੱਤਰਾਂ ਨੂੰ ਤਦ ਮਿਲਦਾ ਹੈ ਜਦ ਆਪ ਖੱਟ ਕਮਾ ਕੇ ਸ਼ਰਾਧ ਕਰੇ। ਜਬ ਪਿਤਰਨ ਕੋ ਦਿਨ ਚਲ ਆਵੈ, ਤਿਨ ਹਿਤ ਕਰ ਭੋਜਨ ਜੋ ਖੁਆਵੈ। ਪਿੱਤਰ ਵਰਨ ਚਾਰਨ ਸਮੁਦਾਇ, ਵਿਪਰਨ ਬਿਖੈ ਪਰਵੇਸਹਿ ਆਏ। ਸਿੱਖਨ ਕੇ ਗਨ ਪਿੱਤਰ ਜੋ ਐਹੈ, ਸੋ ਸਿੱਖਨ ਮੈਂ ਬਾਸੋ ਲਹੈ। ਜਥਾ ਚੰਗ ਬੰਦੀ ਸੰਗ ਡੋਰ, ਡੋਲਤ ਜਹ ਕਹਿ ਨਭ ਪੀ ਔਰ। ਡੋਰ ਬੰਧ ਦੀਪਕ ਪਹੁੰਚਾਵੈ, ਤਿਮ ਪਿਤਰਨ ਕੀ ਬਿਧ ਬਨ ਆਵੈ। ਮੋਰ ਡੋਰ ਨਿਜ ਸੰਤਤ ਸੰਗ, ਬੰਧੇ ਰਹਿਤ ਦੂਰ ਸਮ ਚੰਗ। ਪਿਤਰ ਦੇਵਤਾ ਜੋ ਸਭ ਕੇਰੇ, ਲੇ ਲੇ ਸੋ ਆਹਾਰ ਤਿਸ ਬੇਰੇ। ਸਵਰਗ ਕੇ ਨਰਕ ਜੂਨ ਕੇ ਮਾਹੀ, ਸੁਰ ਕੇ ਪਿਤਰ ਪਹੁੰਚਾਵੈ ਤਾਹੀ। ਨਾਨਕ ਪ੍ਰਕਾਸ਼ ਦੇ ਵਿੱਚ ਇਹ ਸ਼ਲੋਕ ਦੁਨੀ ਚੰਦ ਦੇ ਪਰਥਾਏ ਕਥਨ ਕੀਤਾ ਹੈ, ਪਰੰਤੂ ਸੰਪਰਦਾਈ ਕਥਨ ਇਹੀ ਹੈ ਕਿ ਗੰਗੂ ਭਾਗੂ ਨਾਲ ਇਹ ਸ਼ਲੋਕ ਉਚਾਰਿਆ ਹੈ। ਜੇ ਮੁਹਾਕਾ ਘਰ ਮੋਹੈ ਘਰ ਮੋਹਿ ਪਿੱਤਰੀ ਦੇ। ਜੇ ਮੁਹਾਕਾ ਠੱਗਣ ਵਾਲਾ ਹੋ ਕੇ ਕਿਸੇ ਦੂਸਰੇ ਘਰ ਨੂੰ ਮੋਹੈ, ਠੱਗੇ, ਤੇ ਉਹ ਪਦਾਰਥ ਆਪਣੇ ਘਰ ਦੇ ਮੋਹ ਵਿੱਚ ਲਿਆ ਕੇ ਆਪਣੇ ਪਿੱਤਰਾਂ ਦੇ ਨਿਮਤ ਦਵੇ ਤਾਂ ਅੱਗੇ ਉਸ ਦੇ ਵੀ ਪਿੱਤਰ ਬੈਠੇ ਹਨ।
ਅੱਗੇ ਵਸਤ ਸਿਆਣੀਐ ਪਿਤਰੀ ਚੋਰ ਕਰੇ। ਉਹ ਪਿੱਤਰ ਅੱਗੇ ਪਰਲੋਕ ਵਿੱਚ ਵਸਤੂ ਪਛਾਣ ਲੈਂਦੇ ਹਨ। ਉਲਟਾ ਸਗੋਂ ਉਹ ਪਿੱਤਰ ਇਸ ਸਰਾਧ ਕਰਨ ਵਾਲੇ ਦੇ ਪਿੱਤਰਾਂ ਨੂੰ ਚੋਰ ਆਖਦੇ ਹਨ, ਜਿਸ ਨੇ ਇਹ ਉਪਦੇਸ਼ ਦਿੱਤਾ ਹੈ ਕਿ ਭਾਵੇਂ ਚੋਰੀ ਕਰ, ਭਾਵੇਂ ਯਾਰੀ ਕਰ, ਪਰ ਸਰਾਧ ਜ਼ਰੂਰ ਕਰ। ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਉਹ ਦਲਾਲ ਬ੍ਰਾਹਮਣ ਦੇ ਹੱਥ ਵੱਢੇ ਜਾਂਦੇ ਹਨ, ਜਿਸ ਨੇ ਇਸ ਪ੍ਰਕਾਰ ਦੀ ਮੁਨਸਫੀ ਕੀਤੀ ਅਰਥਾਤ ਨਿਆਂ ਕੀਤਾ ਹੈ। ਨਾਨਕ ਅੱਗੈ ਸੋ ਮਿਲੈ ਜੇ ਖੱਟੇ ਘਾਲੇ ਦੇ। ਸਤਿਗੁਰੂ ਦੇਵ ਜੀ ਬਚਨ ਕਰਦੇ ਹਨ, ਅੱਗੇ ਪਰਲੋਕ ਵਿੱਚ ਪਿੱਤਰਾਂ ਨੂੰ ਉਹੀ ਕੁਝ ਮਿਲਦਾ ਹੈ ਜੋ ਆਪਣੀ ਘਾਲੇ ਕਮਾਈ ਨਾਲ ਖੱਟ ਕੇ ਦਾਨ ਦਿੰਦਾ ਹੈ। ਇੱਕ ਸਮੇਂ ਦਸਮ ਪਾਤਸ਼ਾਹ ਜੀ ਪਾਸ ਵੀ ਸੰਗਤ ਨੇ ਬੇਨਤੀ ਕੀਤੀ ਕਿ ਹੇ ਦੀਨ ਦਿਆਲੂ ਗੁਰੂ ਜੀ, ਤੁਸਾਂ ਲਿਖਿਆ ਹੈ ਕਿਸੇ ਮੋਨੇ ਦੇ ਹੱਥੋਂ ਸਰਾਧ ਨਹੀਂ ਕਰਾਉਣੇ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੀ ਜਨਮ ਸਾਖੀ ਦੇ ਵਿੱਚ ਲਿਖਿਆ ਹੈ, ਸ੍ਰੀ ਗੁਰੂ ਨਾਨਕ ਨਿਰੰਕਾਰੀ ਜੀ ਦੀ ਜੋਤੀ ਜੋਤ ਸਮਾਵਣੇ ਦੇ ਦਿਨ ਸ਼ਰਾਧ ਕਰਵਾਇਆ ਸੀ। ਬਚਨ ਹੋਇਆ ਉਸ ਸਮੇਂ ਜਪਜੀ ਮੰਤਰ ਤੋਂ ਬਿਨਾਂ ਹੋਰ ਕੋਈ ਮੰਤਰ ਨਹੀਂ ਸੀ ਪੜ੍ਹਿਆ। ਤੁਸੀਂ ਵੀ ਜਪਜੀ ਮੰਤਰ ਪੜ੍ਹ ਕੇ ਸ਼ਰਾਧ ਪੁੰਨ ਕਰੋ ਤਾਂ ਫਲ ਮਿਲੇਗਾ। ਨਾਮ ਹੀਨ ਆਦਮੀ ਹਮੇਸ਼ਾ ਅਪਵਿੱਤਰ ਹੈ। ਇਸ ਉੱਤੇ ਦ੍ਰਿਸ਼ਟਾਂਤ ਦਿੰਦੇ ਹਨ। ਮਹੱਲਾ ਪਹਿਲਾ। ਜਿਉ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ।